ਪਟੀਸ਼ਨਰ ਸੀ, ਉਹ ਕਹਿੰਦੇ ਵੀ ਰਣਬੀਰ ਖੱਟੜਾ ਬਾਇਸਡ ਨੇ, ਰਣਬੀਰ ਖੱਟੜਾ ਤੇ ਸਾਨੂੰ ਭਰੋਸਾ ਨਹੀਂ, ਤੇ ਹਾਈ ਕੋਰਟ ਨੇ ਕਿਹਾ ਵੀ ਰਣਬੀਰ ਖੱਟੜਾ ਸਾਨੂੰ ਹਟਾਓ।
ਅਕਿਊਜ਼ਡ ਜੋ ਮਰਜ਼ੀ ਕਹੇ, ਪਰ ਹਾਈ ਕੋਰਟ ਦਾ ਆਰਡਰ ਪੜ੍ਹ ਕੇ ਦੇਖੋ। ਹਾਈ ਕੋਰਟ ਨੇ ਇਹ ਗੱਲ ਕਹੀ ਹੈ ਕਿ ਜੋ ਤਫਤੀਸ਼ ਜੋ ਮੇਰੇ 4, ਇਹ ਮੈਂ ਇੱਕ, ਤੁਸੀਂ 21 ਦੀ ਗੱਲ ਕਰਦੇ ਹੋ, 4 ਜੁਲਾਈ ਨੂੰ, 6 ਜੁਲਾਈ ਨੂੰ ਮੈਂ ਆਪਣਾ ਕੀ ਨਾਮ ਚਾਰਜ ਸ਼ੀਟ ਜਿਹੜੀ ਆਪਣਾ ਚਲਾਨ ਪੇਸ਼ ਕਰ ਚੁੱਕਿਆ ਸੀ ਤੇ ਉਹਦੇ ਉੱਤੇ ਇਹਨਾਂ ਨੇ ਕਰਿਆ ਸੀ ਤੇ ਉਸ ਚਲਾਨ ਨੂੰ ਮੰਨਿਆ ਗਿਆ। ਮੇਰੇ ਤੇ ਕੁੰਵਰ ਵਿਜੇ ਪ੍ਰਤਾਪ ਦੀ ਤਫਤੀਸ਼ਾਂ 'ਚ ਇਹੀ ਫਰਕ ਹੈ, ਉਹਦੀਆਂ ਕੁਐਸ਼ ਹੋਈਆਂ ਨੇ, ਮੇਰੀ ਜਿਹੜੇ ਚਲਾਨ ਦਿੱਤੇ ਹੋਏ ਸੀ, ਮੇਰੀ ਤਫਤੀਸ਼ ਹੈ, ਕੁਐਸ਼ ਨਹੀਂ ਹੋਈ ਹੈ। ਮੇਰੀ ਤਫਤੀਸ਼ ਨੂੰ ਮੰਨਿਆ ਗਿਆ, ਉਹ ਚਲਾਨ ਨੂੰ ਮੰਨਿਆ ਗਿਆ। ਹਾਂ, ਇਹਨਾਂ ਨੇ ਜੱਜ ਸਾਹਿਬ ਨੇ ਜਿਹੜਾ 2021 ਚ ਦਿੱਤਾ ਕਿ ਠੀਕ ਹੈ, ਜੋ ਇਹਨਾਂ ਨੇ ਚਲਾਨ ਦਿੱਤਾ ਉਹ ਠੀਕ ਹੈ, ਜੇ ਕੋਈ ਹੁਣ ਫਰਦਰ ਤਫਤੀਸ਼ ਕਰਨੀ ਹੈ, ਠੀਕ ਹੈ, ਤਾਂ ਖੱਟੜੇ ਤੋਂ ਉਹਦਾ ਸੀਨੀਅਰ ਅਫਸਰ ਕੋਈ ਉਹਨੂੰ ਹੈੱਡ ਕਰ ਲੇ। ਪਰ ਮੈਂ ਫੇਰ ਵੀ ਉਹਦਾ ਮੈਂਬਰ ਸੀ ਆਪਣੀ ਰਿਟਾਇਰਮੈਂਟ ਤੱਕ, ਮੈਨੂੰ ਕਿਸੇ ਨੇ ਨਹੀਂ ਹਟਾਇਆ। I was a part of that SIT. ਪਹਿਲਾਂ ਮੈਂ ਉਸ ਸਿੱਟ ਦਾ ਹੈੱਡ ਸੀ, ਪਰ ਜਿਹੜਾ ਕੁਝ ਹੋ ਚੁੱਕਿਆ ਸੀ, ਪਰ ਫਰਦਰ ਜੋ ਸੀਬੀਆਈ ਤੋਂ ਮਿਲਣਾ ਸੀ ਸਮਾਨ ਤੇ ਫਰਦਰ ਜਿਹੜੀ ਤਫਤੀਸ਼ ਹੋਣੀ ਸੀ, ਉਹ ਇਹਨਾਂ ਨੇ ਕਿਹਾ ਸੀ ਵੀ ਇਸ ਤੋਂ ਕੋਈ ਹੋਰ ਸੀਨੀਅਰ।
ਤਾਂ ਤੁਸੀਂ ਸਿੱਟ ਦਾ ਹਿੱਸਾ।
But nowhere it is written that I was, ਮੈਨੂੰ ਕਿਤੇ ਕਿਸੇ ਜੱਜ, ਕਿਸੇ ਕੋਰਟ ਨੇ ਹਟਾਇਆ ਗਿਆ।
As a head of SIT, ਕਿਉਂਕਿ ਖਬਰਾਂ ਉਸ ਵਕਤ ਇਹ ਲੱਗੇ ਤੇ ਇਹ ਫੈਕਟ ਵੀ ਸੀਗਾ।
ਗੱਲ ਦੇਖੋ, ਫੈਕਟ ਪੜ੍ਹਨਾ।
I think ਉਸ ਫੈਸਲੇ ਦੇ ਵਿੱਚ ਵੀ ਤੁਹਾਨੂੰ ਸੁਣਿਆ ਨਹੀਂ ਕੋਰਟ ਨੇ? ਤੁਹਾਨੂੰ ਤਾਂ ਮੌਕਾ, you are not a party to that ਨਾ?
ਨਹੀਂ, ਸਾਡੀ ਤਾਂ ਪਾਰਟੀ ਨੂੰ, ਮੈਨੂੰ ਤਾਂ ਕਦੇ ਪਾਰਟੀ ਬਣਾਇਆ ਹੀ ਨਹੀਂ ਕਿਸੇ ਨੇ।
ਤੇ ਇਲਜ਼ਾਮ ਤੁਹਾਡੇ ਖਿਲਾਫ ਸੀ।
ਇਲਜ਼ਾਮ ਹੁਣ ਵੀ, ਅੱਜ ਵੀ ਜਿਹੜਾ ਕੋਈ ਹੁਣ ਵੀ ਕੇਸ ਚੱਲ ਰਹੇ ਨੇ, ਮਤਲਬ ਜਿਹੜੀ ਮਹਿੰਦਰਪਾਲ ਬਿੱਟੂ ਦੀ ਫੈਮਿਲੀ ਨੇ ਮੇਰੇ ਖਿਲਾਫ ਕੀਤੇ ਨੇ, ਇਲਜ਼ਾਮ ਸਾਰੇ ਮੇਰੇ ਤੇ ਲਾਉਂਦੇ ਨੇ, ਪਰ ਕੋਰਟ ਦੇ ਵਿੱਚ ਮੈਨੂੰ ਪਾਰਟੀ ਨਹੀਂ ਬਣਾਉਂਦੇ ਹੈਗੇ। ਰਾਦਰ ਕੋਰਟ ਦੇ ਵਿੱਚ ਤਾਂ ਉਹਨਾਂ ਨੇ ਐਫੀਡੇਵਿਟ ਦਿੱਤਾ ਹੋਇਆ ਵੀ ਅਸੀਂ ਪਿੱਛੇ ਕਿ ਮੇਰੇ ਗਗਨਪ੍ਰੀਤ ਬੱਲ ਮੇਰੇ ਵੱਲੋਂ ਖੜੇ ਹੋਏ ਸੀ, ਉਹ ਕਹਿੰਦੇ ਅਸੀਂ ਇਹਨਾਂ ਨੂੰ ਸੁਣਨਾ ਨਹੀਂ, ਮਤਲਬ ਅਸੀਂ ਇਹਨਾਂ ਨੂੰ ਪਾਰਟੀ।
ਇੱਥੇ ਮੈਂ ਦਰਸ਼ਕਾਂ ਨੂੰ ਕਲੀਅਰ ਕਰਦਾ ਕਿ ਮਹਿੰਦਰਪਾਲ ਬਿੱਟੂ, ਜਿਹੜਾ ਕਿ ਬੇਅਦਬੀਆਂ ਦਾ ਇੱਕ ਮੇਨ ਮੁਲਜ਼ਮ ਵੀ ਸੀ, ਉਹ ਇਸ ਤਰ੍ਹਾਂ ਦੀ ਤਫਤੀਸ਼ ਦੇ ਵਿੱਚ ਉਹਦੇ ਖਿਲਾਫ ਬਹੁਤ ਇਨਕ੍ਰਿਮੀਨੇਟਿੰਗ ਐਵੀਡੈਂਸਸ ਆਏ ਸੀ, ਉਸ ਦੀ ਹੱਤਿਆ ਕਰਤੀ ਗਈ ਸੀ ਜੇਲ੍ਹ ਦੇ ਵਿੱਚ। ਜੇਲ੍ਹ ਦੇ ਵਿੱਚ ਜਿਸ ਨੌਜਵਾਨ ਨੇ ਮਹਿੰਦਰਪਾਲ ਬਿੱਟੂ ਤੇ ਕਤਲ ਕੀਤਾ ਸੀ, ਉਹਦੀ ਵੀ ਇੰਟਰਵਿਊ ਮੈਂ ਇੱਕ ਸਾਲ ਪਹਿਲਾਂ ਕੰਡਕਟ ਕੀਤੀ ਸੀ ਤੇ ਉਸ ਕੇਸ ਦੇ ਵਿੱਚ ਇੱਕ ਐਸਆਈਟੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਤੀ ਗਈ, ਕਿਉਂਕਿ ਪਰਿਵਾਰ, ਮਹਿੰਦਰਪਾਲ ਬਿੱਟੂ ਦੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਸ ਕਤਲ ਦੇ ਪਿੱਛੇ ਵੀ ਰਣਬੀਰ ਸਿੰਘ ਖੱਟੜਾ ਜਾਂ ਉਸ ਵਕਤ ਦੇ ਪੁਲਿਸ ਅਫਸਰ ਸਨ। ਸੋ ਇਹ ਜਿਹੜੀ ਇਲਜ਼ਾਮ ਤਰਾਸ਼ੀ, ਸ਼ੁਰੂ ਤੋਂ ਰਣਬੀਰ ਸਿੰਘ ਖੱਟੜਾ ਕਿਉਂ ਖਟਕਦਾ ਰਿਹਾ? ਕਿਉਂਕਿ ਤੁਹਾਡੀ ਪੜਤਾਲਾਂ ਸਿੱਧਾ ਡੇਰੇ ਵੱਲ ਲੈ ਕੇ ਜਾਂਦੀਆਂ ਰਹੀਆਂ ਨੇ, ਤਾਂ ਕਰਕੇ ਤੁਹਾਨੂੰ ਟਾਰਗੇਟ ਕੀਤਾ ਗਿਆ। ਪਹਿਲਾਂ ਇਲਜ਼ਾਮ ਲੱਗੇ, ਸਿੱਟ ਦੇ ਹੈੱਡ ਦੇ ਰੂਪ ਵਿੱਚ ਤੁਹਾਨੂੰ ਹਟਾਇਆ ਗਿਆ। ਤੁਹਾਡੀ ਰਿਟਾਇਰਮੈਂਟ ਤੋਂ ਬਾਅਦ ਹੁਣ ਇਲਜ਼ਾਮ ਇਹ ਰਹੇ ਕਿ ਵੀ ਮਹਿੰਦਰਪਾਲ ਬਿੱਟੂ ਦੀ ਹੱਤਿਆ ਜੇਲ੍ਹ 'ਚ ਕਰਾਈ ਗਈ, ਉਹਦੇ ਪਿੱਛੇ ਰਣਬੀਰ ਸਿੰਘ ਖੱਟੜਾ ਜਾਂ ਅਫਸਰਾਂ ਦੀ ਆਪਣੇ ਵੈਸਟਡ ਇੰਟਰਸਟ ਸੀ।
ਉਹਨੇ ਕੋਈ ਐਸੀ ਗਵਾਹੀ ਦੇ ਦੇਣੀ ਸੀਗੀ, ਉਹਦੀ ਗਵਾਹੀ ਜੇ ਆ ਜਾਂਦੀ ਤਾਂ ਉਹਨੇ ਕਹਿ ਦੇਣਾ ਸੀ ਕਿ ਪੁਲਿਸ ਨੇ ਕਿਵੇਂ ਧੱਕਾ ਕਰਕੇ, ਕਸਟੋਡੀਅਲ ਟਾਰਚਰ ਕਰਕੇ ਉਸ ਤੋਂ ਬਿਆਨ ਉਗਲਵਾਏ ਤੇ ਕਹਾਣੀਆਂ ਆਪਣੀਆਂ ਘੜੀਆਂ। ਮਤਲਬ ਇਸ ਤਰੀਕੇ ਦੀ ਗੱਲ ਹੈ ਉਹਨਾਂ ਦੇ ਪਰਿਵਾਰ ਦੀ।
ਰਿਤੇਸ਼ ਜੀ, ਜੋ ਤੁਸੀਂ ਕਹਿ ਰਹੇ ਹੋ, ਇਹ ਮਹਿੰਦਰਪਾਲ ਬਿੱਟੂ ਦੇ ਜਾਂ ਉਹਦੇ ਪਰਿਵਾਰ, ਮਹਿੰਦਰਪਾਲ ਬਿੱਟੂ ਦਾ ਤਾਂ ਨਹੀਂ ਕਦੇ ਰਿਹਾ, ਉਹਦੇ ਪਰਿਵਾਰ ਤੇ ਇਹ ਐਲੀਗੇਸ਼ਨਸ ਨੇ ਔਰ ਉਹ ਕਿਹਨਾਂ ਵੱਲੋਂ ਨੇ, ਕਿਵੇਂ ਨੇ, ਕਿਹੜੇ ਪਾਸੇ ਨੂੰ ਤਫਤੀਸ਼ ਜਾਂਦੀ ਸੀ, ਕਿਹਦਾ ਰਿਮਾਂਡ ਪੁਲਿਸ ਨੂੰ ਲੈਣਾ ਸੀ, ਜਿਹਦੇ ਕਰਕੇ ਇਹ ਸਾਰਾ ਕੁਝ ਖੜਾ ਕੀਤਾ ਗਿਆ ਇਸ ਲਾਅ ਦੇ ਪ੍ਰੋਸੈਸ ਨੂੰ ਡੀਰੇਲ ਤੇ ਇਹਨੂੰ ਪਿੱਛੇ ਧੱਕਣ ਦੇ ਲਈ। ਪਰ ਮੈਂ ਇੱਕ ਗੱਲ ਬੜੀ ਕਲੀਅਰ ਕਰ ਦਿੰਦਾ, ਮਹਿੰਦਰਪਾਲ ਬਿੱਟੂ 10-11 ਜੂਨ ਨੂੰ ਉਹਦੀ ਅਰੈਸਟ ਪੈਂਦੀ ਹੈ।
18 ਚ।
18 ਚ, ਠੀਕ ਹੈ ਜੀ। ਉਸ ਤੋਂ ਬਾਅਦ ਮਿਨੀਮਮ ਹਾਫ ਅ ਡਜ਼ਨ ਟਾਈਮਸ ਉਹ ਮੈਡੀਕਲ ਤੇ ਕੋਰਟਸ ਦੇ ਵਿੱਚ ਪੇਸ਼ ਹੋਇਆ, ਜਿੱਥੇ ਉਹਨਾਂ ਸਾਨੂੰ ਰਿਮਾਂਡ ਮਿਲਦੇ ਰਹੇ ਨੇ ਜਾਂ ਕਿਸੇ ਹੋਰ ਏਜੰਸੀ ਨੂੰ, ਸੀਬੀਆਈ ਨੂੰ ਵੀ ਮਿਲੇ ਨੇ ਬਾਅਦ 'ਚ, ਠੀਕ ਹੈ ਜੀ। More than half dozen times ਉਹਦਾ ਮੈਡੀਕਲ ਹੋਇਆ ਤੇ ਉਹਦੀ he had opportunities to appear before medical authorities and magistrate, judicial officers, ਜਿੱਥੇ ਉਹਨੂੰ ਹੁੰਦਾ ਸੀ। ਉਸ ਤੋਂ ਬਿਨਾਂ ਇੱਕ ਸਾਲ, ਸਵਾ ਸਾਲ, ਉਹ ਇੱਕ ਸਾਲ ਲਗਭਗ ਜੇਲ੍ਹ 'ਚ ਰਿਹਾ। ਜੇਲ੍ਹ ਮੈਨੂਅਲ ਦੇ ਮੁਤਾਬਕ ਹਰ ਮਹੀਨੇ ਡਿਸਟ੍ਰਿਕਟ ਸੈਸ਼ਨ ਜੱਜਸ ਜਾਂ ਇੰਸਪੈਕਟਿੰਗ ਜੱਜਸ ਜੇਲ੍ਹਾਂ ਦਾ ਦੌਰਾ ਕਰਦੇ ਨੇ। ਉਹ ਜੇਲ੍ਹਾਂ ਦੇ ਵਿੱਚ ਕੈਦੀਆਂ ਨੂੰ ਮਿਲਦੇ ਨੇ ਮਹੀਨਾ ਦਾ ਮਹੀਨਾ। ਉੱਥੇ ਉਹਨਾਂ ਦੀ ਦੁੱਖ ਸੁੱਖ ਸੁਣੇ ਜਾਂਦੇ ਨੇ ਜਾਂ ਉਹਨਾਂ ਦੀ ਕੋਈ ਪ੍ਰੋਬਲਮ ਸੁਣੀਆਂ ਜਾਂਦੀਆਂ। ਇਨ ਆਲ ਦਿਸ ਪੀਰੀਅਡ, ਚਾਹੇ ਉਹ ਮੈਡੀਕਲ ਸੀ, ਚਾਹੇ ਉਹ ਜੱਜਸ ਸਾਹਿਬਾਨ ਜਿੱਥੇ ਰਿਮਾਂਡ ਵਗੈਰਾ ਮਿਲਦਾ, ਉਹ ਜੁਡੀਸ਼ੀਅਲ ਰਿਮਾਂਡ 'ਚ ਜਾਂਦਾ ਰਿਹਾ ਉਹ ਸੀ, ਤੇ ਚਾਹੇ ਜੇਲ੍ਹ ਦੀਆਂ ਇਨਸਪੈਕਸ਼ਨ ਸੀ, ਜਿੱਥੇ ਦੇਖੋ ਜਿੰਨੇ ਵੀ ਕੈਦੀ ਨੇ ਜਿਹੜੇ ਅੰਡਰ ਟ੍ਰਾਇਲਸ ਨੇ, ਉਹ ਕੋਰਟਸ, ਡਿਸਟ੍ਰਿਕਟ ਸੈਸ਼ਨ ਜੱਜ ਦੇ ਬਿਹਾਫ ਦੇ ਉੱਤੇ ਉਹਨਾਂ ਦੇ ਵੱਲੋਂ ਮਤਲਬ
ਨਿਆਇਕ ਕਸਟਡੀ, ਹਾਂ, ਨਿਆਇਕ ਹਿਰਾਸਤ ਹੁੰਦੀ ਹੈ।
ਨਿਆਂ ਜੁਡੀਸ਼ੀਅਲ ਕਸਟਡੀ 'ਚ ਨੇ। ਤਾਂ ਇਹ ਨਾ ਉਹਨੇ ਆਪਦੀ ਸਵਾ ਸਾਲ, ਸਾਲ ਸਵਾ ਸਾਲ ਜਿੰਨੀ ਦੇਰ ਉਹ ਇੱਥੇ ਰਿਹਾ, ਅਰੈਸਟ ਹੋਣ ਤੋਂ ਬਾਅਦ ਜਿੰਨੀ ਦੇਰ ਤੱਕ ਉਹ ਜਿਉਇਆ, ਉਹਨੇ ਕਿਤੇ ਵੀ, nowhere he has mentioned of anything of that sort.
ਪਰ ਜਿਹੜੀ ਡਾਇਰੀ ਕਹਿੰਦੇ ਉਸ ਦੀ ਮੌਤ ਤੋਂ ਬਾਅਦ ਮਿਲੀ, ਉਹ ਵੈਸੇ ਡਾਇਰੀ ਮਿਲ ਕਿੱਥੋਂ ਗਈ ਤੇ ਉਸ ਦੇ ਵਿੱਚ ਉਹਨੇ ਸਾਰਾ ਲਿਖਿਆ ਵੀ ਜਦੋਂ ਉਹਨੂੰ ਫੜਿਆ ਗਿਆ ਜੂਨ ਆਪਾਂ 2018 ਦੀ ਗੱਲ ਕਰ ਰਹੇ, ਕਿਵੇਂ ਪੁਲਿਸ ਨੇ ਉਹਦੇ ਉੱਤੇ ਟੌਰਚਰ ਕੀਤਾ, ਤਸ਼ੱਦਦ ਕੀਤੀ, ਕਰੰਟ ਲਾਏ, ਪਰ ਇਹ ਗੱਲਾਂ ਬਾਤਾਂ ਨਿਕਲੀਆਂ, ਉਹ ਡਾਇਰੀ ਚੋਂ ਨਿਕਲੀਆਂ।
ਡਾਇਰੀ ਹੈ ਨਾ, ਪਰ ਉਹ ਡਾਇਰੀ ਕਿਹਦੀ ਹੈ?
ਬਿੱਟੂ ਦੀ ਹੈ, ਮਤਲਬ ਜੋ ਪਰਿਵਾਰ ਕਹਿੰਦਾ ਜਿਹੜਾ।
ਕੌਣ ਕਹਿੰਦਾ? ਨਹੀਂ, ਠੀਕ ਹੈ, ਪਰਿਵਾਰ ਕਹਿੰਦਾ ਨਾ, ਪਰ ਕਿੱਥੋਂ ਆਈ, ਕਿਵੇਂ ਆਈ?
ਕਾਗਜ਼ ਜੇਲ੍ਹ 'ਚ ਲਿਜਾਣ ਦੇ ਲਈ ਪਰਮਿਸ਼ਨ ਲੈਣੀ ਪੈਂਦੀ ਹੈ, ਕਲਮ ਲੈ ਕੇ ਜੇਲ੍ਹ 'ਚ ਜਾਣ ਲਈ ਪਰਮਿਸ਼ਨ ਲੈਣੀ ਪੈਂਦੀ ਹੈ, ਠੀਕ ਹੈ। ਫਿਰ ਇੱਕ ਕਿਤੇ ਨਹੀਂ ਹੈ। ਦੂਜਾ, ਜਦੋਂ ਇਹ ਬੰਦੇ ਦੀ ਡੈਥ ਹੋ ਗਈ, ਠੀਕ ਹੈ, ਉਹਦਾ ਸਮਾਨ, ਪਹਿਲਾਂ ਉਹਦੀ ਜਾਮਾ ਤਲਾਸ਼ੀ, ਜਾਮਾ ਤਲਾਸ਼ੀ, ਫਿਰ ਉਹਦੀ ਪਰਸਨਲ ਸਰਚ, ਫਿਰ ਉਹਦਾ ਸਮਾਨ, whatever he is keeping in his, ਜਿੱਥੇ ਉਹਦਾ ਬੈੱਡ ਹੈ ਜਾਂ ਵਟਐਵਰ ਹੈ, ਉਹ ਨੋਵੇਅਰ ਮੈਂਸ਼ਨਸ। ਫਿਰ ਜੁਡੀਸ਼ੀਅਲ ਇਨਕੁਆਇਰੀ ਹੋਈ ਹੈ। All custodial deaths are supposed to be, judicial inquiry is to be held by the magistrate.
ਤਾਂ ਤੁਸੀਂ ਇਹ ਬੜੀ ਇੰਪੋਰਟੈਂਟ ਗੱਲ ਕਹੀ ਵੀ ਕਿਸੇ ਵਿਅਕਤੀ, ਕਿਹੜੇ ਵਿਅਕਤੀ ਵੱਲ ਤਫਤੀਸ਼ ਦੀ ਸੂਈ ਨੇ ਅੱਗੇ ਜਾਣਾ ਸੀ, ਤਾਂ ਕਰਕੇ ਜਿਹੜੀਆਂ ਪਟੀਸ਼ਨ ਜਾਂ ਹਾਂ ਥੋੜਾ ਇਸ਼ਾਰਾ।
ਦੇਖੋ, ਕਲੀਅਰ ਇਸ਼ਾਰਾ ਕੀ? ਇਸ਼ਾਰਾ ਤਾਂ ਸਿੱਧਾ ਬਾਬਾ ਰਾਮ ਰਹੀਮ ਕੰਨੀ ਹੈ। ਜਦੋਂ ਤਫਤੀਸ਼ ਦੇ ਵਿੱਚ ਗੱਲ ਸਾਹਮਣੇ ਆ ਗਈ ਵੀ ਪਿਤਾ ਜੀ ਦਾ ਹੁਕਮ ਹੈ, ਠੀਕ ਹੈ, ਪਹਿਲਾਂ ਪਿਤਾ ਜੀ ਦਾ ਹੁਕਮ ਹੈ, ਫਿਰ ਜੇ ਆਪਾਂ ਭਗਤੇ ਵਾਲਾ ਦੇਖੀਏ, ਦੇਖੋ ਇਹ ਤਾਂ ਜਿਹੜੇ ਅੰਗ ਨੇ ਬੁਰਜ ਜਵਾਹਰ ਸਿੰਘ ਵਾਲੇ ਤੋਂ ਜਿਹੜੇ ਗੁਰੂ ਗ੍ਰੰਥ ਸਾਹਿਬ ਚੋਰੀ ਹੋਇਆ, ਬਰਗਾੜੀ ਵਾਲੇ ਅੰਗ ਸਪੋਜ਼ ਟੂ ਬੀ ਬੁਰਜ ਜਵਾਹਰ ਸਿੰਘ ਵਾਲਾ ਬੀੜ ਦੇ ਨੇ, ਠੀਕ ਹੈ, ਪਰ ਜਿਹੜੇ ਗੁਰੂਸਰ ਭਗਤੇ ਆਏ ਨੇ ਅੰਗ, ਉਹ ਤਾਂ ਅੰਗ ਡੇਰੇ ਤੋਂ ਆਏ ਨੇ, ਡੇਰੇ ਦੇ ਐਡਮਿਨਿਸਟ੍ਰੇਟਿਵ ਬਲਾਕ ਦੇ ਵਿੱਚੋਂ ਇਹਨੂੰ ਦਿੱਤੇ ਗਏ ਨੇ, ਉੱਥੋਂ ਆਏ ਨੇ, ਠੀਕ ਹੈ ਜੀ। That means ਉੱਥੇ ਅੱਗ ਪਹੁੰਚੀ ਆ।
ਉਸ ਹਿਸਾਬ ਨਾਲ
ਫਿਰ ਉਸ ਤੋਂ ਬਾਅਦ ਮੀਟਿੰਗਾਂ ਦਾ ਆਇਆ, ਉਸ ਤੋਂ ਬਾਅਦ ਸਬਸੀਕੁਐਂਟਲੀ ਜਿਹੜਾ ਵੀ ਪਿਤਾ ਜੀ ਦਾ ਹੁਕਮ ਆਇਆ, ਇਹਦੇ ਰਾਹੀਂ ਇਹ ਆ ਗਏ ਸੀ ਨਾ ਜੀ ਇਹ ਤਾਂ ਬਿਆਨ। ਉਸ ਤੋਂ ਬਾਅਦ ਹੁਣ ਤਾਂ ਸਾਰਾ ਕੁਝ ਦੇਖੀ ਜਾਨੂੰ ਇਹਦੇ ਉੱਤੇ।
ਹੁਣ ਤਾਂ ਪ੍ਰਦੀਪ ਕਲੇਰ ਵੀ ਬੋਲ
ਹੁਣ ਤਾਂ ਪ੍ਰਦੀਪ ਕਲੇਰ ਨੂੰ ਬੋਲੇ ਨੂੰ ਅੱਜ 1.75 ਸਾਲ ਹੋ ਗਏ, ਫੜੇ ਅਰੈਸਟ ਹੋਏ ਨੂੰ ਤਾਂ ਫੜੇ ਨੂੰ ਤਾਂ 1.75 ਸਾਲ ਹੋ ਗਏ। ਤਾਂ ਜਿੱਥੇ ਅਸੀਂ ਤਫਤੀਸ਼ ਛੱਡ ਗਏ ਹਾਂ, ਇੱਕ ਬੰਦਾ ਅੱਗੇ ਮਤਲਬ ਸਿਰਫ 5 ਸਾਲ ਬਾਅਦ, ਇੱਕ 8 ਸਾਲ ਬਾਅਦ ਪ੍ਰਦੀਪ ਕਲੇਰ ਦੀ ਅਰੈਸਟ ਹੋਈ ਆ, ਉਹਦੀ ਅਰੈਸਟ ਤੋਂ ਬਾਅਦ ਫੇਰ ਉੱਥੇ ਹੀ ਖੜਾ ਕੰਮ। ਨੋ ਮਤਲਬ ਨਾ ਕੋਈ ਅੱਗੇ ਪ੍ਰੋਸੀਡ ਹੋ ਰਿਹਾ, ਨਾ ਕੋਈ ਤਫਤੀਸ਼ ਅੱਗੇ ਵਧ ਰਹੀ ਹੈ, ਨਾ ਕੋਈ ਅੱਗੇ ਕੁਝ ਹੋ ਰਿਹਾ। ਤੋ ਪਰ ਹਾਂ, ਡਿਰੇਲ ਕਰਨ ਦੇ ਲਈ, ਡੀਮੋਰਲਾਈਜ਼ ਕਰਨ ਦੇ ਲਈ ਸਿੱਟ ਦੇ ਉੱਤੇ ਸਾਰੇ ਲਾ ਕੇ ਇਲਜ਼ਾਮਾਂ ਜਿਹੜੀ ਆ ਸਾਡੀ, ਉਹ ਜ਼ਰੂਰ ਲਾਏ ਜਾ ਰਹੇ ਨੇ।